ਦੇਖੋ, ਸਾਰਿਆਂ ਨੂੰ ਪਹਿਲੇ ਹੈ, ਅਜੇ ਕਾਂਗਰਸ ਦੀ ਸਮੁੱਚੀ ਟੀਮ, ਇੱਧਰ ਆਓ, ਸਮੁੱਚੀ ਟੀਮ ਕਾਂਗਰਸ ਦੀ ਅਜੇ ਕੱਲ੍ਹ ਤੋਂ ਪਹੁੰਚਣੀ। ਮੈਂ ਮਸ਼ਕੂਰ ਹਾਂ ਆਪਣੇ ਕਰੀਬੀ ਸਾਥੀ ਛੋਟੇ ਭਾਈ ਰਮਨਜੀਤ ਸਿੰਘ ਸਿੱਕੀ ਜੀ ਦਾ, ਜਿਨ੍ਹਾਂ ਦੇ ਉਪਰਾਲਾ ਸਦਕਾ ਤੇ ਗਿੱਲ ਸਾਹਿਬ ਦੇ ਸਾਡਾ ਉਪਰਾਲਾ ਸਦਕਾ ਯਾਦਵਿੰਦਰ ਸਿੰਘ ਜੀ, ਜਿਹੜੇ ਬੜੇ ਜੁਝਾਰੂ ਲੀਡਰ ਨੇ। ਪਿੰਡ ਇਹਨਾਂ ਦਾ ਮਾਨੋ ਚਾਹਲ ਹੈ, ਹਲਕਾ ਖਡੂਰ ਸਾਹਿਬ 'ਚ। ਇਹਨਾਂ ਦੇ ਸਿੱਕੀ ਸਾਹਿਬ ਦੇ ਪਹਿਲੇ ਦੇ ਸਪੋਰਟਰ ਸੀ, ਬਟ ਇੱਥੇ ਉਹ ਪਿਛਲੇ ਜਿਹੜੇ ਐਮਐਲਏ ਸਾਹਿਬ ਸਨ, ਉਹਨਾਂ ਦੇ ਨਾਲ ਸਨ। ਉਹਨਾਂ ਦੀ ਸ਼ੁਰੂ ਤੋਂ ਹੀ ਇਹਨਾਂ ਨੇ ਮਦਦ ਕੀਤੀ। ਤੇ ਆਹ ਜਿਹੜੀ ਤੁਹਾਡੀ ਮਿਊਨਿਸਪੈਲਿਟੀ ਦੀ ਇਲੈਕਸ਼ਨ ਸੀ, ਉਹਦੇ ਵਿੱਚ ਇੰਡੀਪੈਂਡੈਂਟ ਵੀ ਖੜੇ ਹੋਏ, ਚੰਗੀਆਂ ਵੋਟਾਂ ਆਈਆਂ ਨੇ। ਤੋ ਸਾਨੂੰ ਪੂਰਨ ਆਸ ਹੈ ਕਿ ਇਹਨਾਂ ਦੇ ਨੌਜਵਾਨ ਸਾਥੀ ਆਹਿਸਤਾ ਆਹਿਸਤਾ ਆਪ ਦੇ ਵਿੱਚ ਸਾਡੇ ਨਾਲ ਆ ਰਹੇ ਨੇ। ਸਾਡਾ ਸੰਦੇਸ਼ ਇੰਨਾ ਹੀ ਹੈ ਕਿ ਵੇਖੋ, ਗੱਲ ਇਸ ਤਰ੍ਹਾਂ ਹੈ, ਤਰਨਤਾਰਨ ਦੇ ਲੋਕਾਂ ਨੂੰ ਇਹ ਸਾਫ਼ ਤੌਰ ਮੈਸੇਜ ਦੇਣਾ ਪਏਗਾ ਕਿ ਕੀ ਅਸੀਂ ਅਮਨ ਤੇ ਸ਼ਾਂਤੀ ਚਾਹੁੰਦੇ ਹਾਂ ਪੰਜਾਬ 'ਚ, ਕਿ ਅਸੀਂ ਚਾਹੁੰਦੇ ਹਾਂ ਕਿ ਇੱਥੇ ਗੁੰਡਾ ਅਨਸਰ ਹੀ ਰਾਜ ਕਰੇ। ਜੇ ਤੁਸੀਂ ਚਾਹੁੰਦੇ ਹੋ ਕਿ ਅਮਨ ਤੇ ਸ਼ਾਂਤੀ ਹੋਏ, ਤੁਹਾਡੇ ਨੌਜਵਾਨ ਬੱਚਿਆਂ ਦਾ ਭਵਿੱਖ ਅੱਗੇ ਤੋਂ ਸੇਫਗਾਰਡ ਹੋਏ, ਤੁਹਾਡੀਆਂ ਜਾਇਦਾਦਾਂ ਸੇਫਗਾਰਡ ਹੋਣ, ਤੁਹਾਡੇ ਕਾਰੋਬਾਰ ਸੇਫਗਾਰਡ ਹੋਣ। ਤੇ ਦੂਜਾ ਮੇਰਾ ਕਹਿਣਾ ਇਹ ਹੈ ਕਿ ਜਿਹੜਾ ਕਨਸਟੀਟਿਊਸ਼ਨ ਹੈ, ਸੰਵਿਧਾਨ ਹਿੰਦੁਸਤਾਨ ਦਾ, ਉਹਨੇ ਐਮਐਲਏਜ਼ ਨੂੰ ਲਾਅ ਮੇਕਰਸ ਕਿਹਾ। ਸੋ ਲਾਅ ਬ੍ਰੇਕਰ ਜਿਹੜੇ ਨੇ, ਕਾਨੂੰਨ 'ਚ ਜਿਹੜੇ ਵਿਸ਼ਵਾਸ ਨਹੀਂ ਰੱਖਦੇ, ਹਿੰਦੁਸਤਾਨ ਦੇ ਸੰਵਿਧਾਨ 'ਚ ਵਿਸ਼ਵਾਸ ਨਹੀਂ ਰੱਖਦੇ, ਉਹਨਾਂ ਵਾਸਤੇ ਵਿਧਾਨ ਸਭਾ ਜਗ੍ਹਾ ਨਹੀਂ। ਉਹਨਾਂ ਵਾਸਤੇ ਕਨਸਟੀਟਿਊਸ਼ਨ ਨੇ ਇੱਕ ਹੋਰ ਜਗ੍ਹਾ ਪ੍ਰੋਵਾਈਡ ਕੀਤੀ ਹੈ। ਤੁਸੀਂ ਸਮਝਦੇ ਹੀ ਹੋ ਕਿਹੜੀ ਹੁੰਦੀ ਹੈ। ਸੋ ਇਸ ਗੱਲ ਕਰ ਸੁਧਾਰ ਘਰ ਤੇ ਵਿਧਾਨ ਸਭਾ 'ਚ ਬੜਾ ਫਰਕ ਹੈ। ਤੋ ਕਿਰਪਾ ਕਰਕੇ ਵਿਧਾਨ ਸਭਾ 'ਚ ਉਹ ਹੀ ਘੱਲੀਏ ਜਿਹੜੇ ਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਨੇ ਤੇ ਅਮਨ ਤੇ ਸ਼ਾਂਤੀ ਬਹਾਲ ਕਰਨਾ ਚਾਹੁੰਦੇ ਨੇ, ਜ਼ਿੰਦਗੀਆਂ ਨੂੰ ਲੋਕਾਂ ਦੀਆਂ ਦੀ ਕਦਰ ਕਰਦੇ ਨੇ। ਤੋ
ਚੋਹਲਾ ਸਾਹਿਬ ਦੇ ਬਲਾਕ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਦੇ ਉੱਪਰ ਫਾਇਰਿੰਗ ਹੋਈ ਹੈ ਜੀ।
ਤੇ ਵੇਖੋ, ਬਹੁਤ ਅਨਫੋਰਚੂਨੇਟ ਹੈ। ਅੱਜ ਤੋਂ ਚੰਦ ਮਹੀਨੇ ਪਹਿਲੇ, ਮਹੀਨਾ ਡੇਢ ਮਹੀਨਾ ਪਹਿਲੇ ਪੱਟੀ ਦੇ ਸਾਡਾ ਬਲਾਕ ਪ੍ਰੈਜ਼ੀਡੈਂਟ ਮਾਰ ਦਿੱਤਾ, ਕੱਲ੍ਹ ਚੋਹਲਾ ਸਾਹਿਬ ਦੇ ਕੁਦਰਤੀ ਬਚ ਗਿਆ ਵਿਚਾਰਾ। ਤੋ ਇਸ ਕਿਸਮ ਦੇ ਹਾਲਾਤਾਂ ਵਿੱਚੋਂ ਸਾਡੀ ਅਪੀਲ ਹੈ ਐਂਡ ਸਮੁੱਚੇ ਤਰਨਤਾਰਨ ਨੂੰ ਅਪੀਲ ਹੈ ਕਿ ਸਾਰਿਆਂ ਨਾਲੋਂ ਮਾੜੇ ਦਿਨ ਤੁਸੀਂ 80 ਤੋਂ 92, 93 ਤੱਕ ਗੁਜ਼ਾਰੇ। ਅੱਜ ਉਸ ਕਿਸਮ ਦੇ ਹੀ ਹਾਲਾਤ ਬਣ ਗਏ। ਜੇ ਹਾਲਾਤ ਸੁਧਰੇ ਨਾ ਤੇ ਭਾਜਪਾ ਫਿਰ ਇੱਥੇ ਆਂਦੇ ਮਹੀਨਿਆਂ ਦੇ ਵਿੱਚ ਕਿਸੇ ਟਾਈਮ ਰਾਸ਼ਟਰਪਤੀ ਰਾਜ ਲਾਏਗੀ, ਪੈਰਾ ਮਿਲਟਰੀ ਫੋਰਸਸ ਲਿਆਏਗੀ। ਅੱਗੇ ਵੀ ਸਖਤੀਆਂ ਪੈਰਾ ਮਿਲਟਰੀ ਫੋਰਸਸ ਨੇ ਕੀਤੀਆਂ ਸੀ, ਕਾਰੋਬਾਰ ਵੀ ਨੁਕਸਾਨ ਹੋਏਗਾ, ਜਾਨੀ ਨੁਕਸਾਨ ਵੀ ਸਾਡੇ ਨੌਜਵਾਨ ਬੱਚਿਆਂ ਦਾ ਹੋਏਗਾ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਬੱਚਿਆਂ ਦੀਆਂ ਜ਼ਿੰਦਗੀਆਂ ਮਹਿਫੂਜ਼ ਰਹਿਣ, ਸਾਡੀਆਂ ਜਾਇਦਾਦਾਂ ਮਹਿਫੂਜ਼ ਰਹਿਣ, ਸਾਡਾ ਆਪਸੀ ਭਾਈਚਾਰਾ ਬਣਿਆ ਰਹੇ। ਉਹਦੇ ਵਾਸਤੇ ਇੱਕੋ ਚੀਜ਼ ਹੈ ਕਿ ਕਾਂਗਰਸ ਦਾ ਜਿਹੜਾ ਕੈਂਡੀਡੇਟ ਹੈ ਕਰਨ ਸਿੰਘ ਬੁਰਜ, ਉਹਨੂੰ ਵੋਟਾਂ ਪਾਓ, ਕਾਮਯਾਬ ਕਰੋ। ਤੇ ਮੈਂ ਇਹਨਾਂ ਦਾ ਤੇ ਇਹਨਾਂ ਦੇ ਸਾਥੀਆਂ ਦਾ, ਯਾਦਵਿੰਦਰ ਜੀ ਦਾ ਬਹੁਤ ਮਸ਼ਕੂਰ ਹਾਂ। ਇਹਨਾਂ ਦੱਸਿਆ ਕਿ ਚੰਦ ਮੇਰੇ ਸਾਥੀਆਂ ਨੇ ਇੱਥੋਂ ਵਰਗਲਾ ਕੇ ਇਹਨਾਂ ਦੇ ਘਰ ਦੇ ਵਿੱਚੋਂ, ਜਿਹੜੀ ਪਾਰਟੀ ਘਰ ਦੇ ਵਿੱਚੋਂ ਜਿਹੜੇ ਰੁੱਸੇ ਹੋਏ ਲੋਕਾਂ ਨੂੰ ਵਰਗਲਾ ਕੇ ਇੱਥੋਂ ਲੈ ਕੇ ਜਾਂਦੀ, ਉਹਦਾ ਤੁਸੀਂ ਆਪੇ ਹਾਲ ਵੇਖ ਸਕਦੇ ਹੋ ਕੀ ਹੋਣਾ।
ਬਾਜਵਾ ਸਾਹਿਬ, ਮਿਹਨਤ ਬਹੁਤ ਕੀਤੀ ਯਾਦਵਿੰਦਰ ਨੇ, ਪਰ ਮੁੱਲ ਨਹੀਂ ਪਿਆ ਆਮ ਆਦਮੀ ਪਾਰਟੀ 'ਚ। ਕੀ ਕਾਂਗਰਸ ਹੁਣ ਇਹਦਾ ਮੁੱਲ ਪਾਵੇਗੀ?
ਕਾਂਗਰਸ ਤੇ ਹਮੇਸ਼ਾ ਨੇਕ ਬੰਦਿਆਂ ਦਾ ਮੁੱਲ ਪਾਉਂਦੀ ਹੈ।
ਤੇ ਇਹ ਪਾਰਟੀ ਲੋਕਾਂ ਦਾ ਮੁੱਲ ਪਾਉਣ ਵਾਲੀ ਨਹੀਂ ਸੀ, ਇਹ ਤੇ ਮੁੱਲ ਵੱਟਣ ਵਾਲੀ ਸੀ। ਇਹ ਪਾਰਟੀ ਮੁੱਲ ਵੱਟਣ ਵਾਲੀ ਸੀ, ਮੁੱਲ ਵੱਟ ਲਿਆ ਯਾਦਵਿੰਦਰ ਸਿੰਘ ਦਾ। ਯਾਦਵਿੰਦਰ ਸਿੰਘ ਦੀ ਜਗ੍ਹਾ ਕਾਂਗਰਸ 'ਚ ਹੀ ਹੈ। ਮਾਣੋ ਚਾਹਲ ਉਸ ਪਿੰਡ ਦੇ ਵਿੱਚ ਖਡੂਰ ਸਾਹਿਬ 'ਚ ਕਾਂਗਰਸੀ ਸਨ।
ਸਰ, ਐਮਐਲਏ ਦੀ ਘਰ ਦੀ ਨੂੰ ਹਰਾਇਆ ਤੇ ਉਹ ਵੀ ਸਿਹਰਾ ਸਾਰਾ ਯਾਦਵਿੰਦਰ ਨੂੰ ਜਾਂਦਾ।
100% ਚਲੋ, ਉਹ ਤੇ ਸੁਰਗਵਾਸੀ ਨੇ, ਮੈਂ ਉਹਨਾਂ ਬਾਰੇ ਟਿੱਪਣੀ ਨਹੀਂ ਕਰਨਾ ਚਾਹਾਂਗਾ। ਮੈਂ ਇੱਥੇ ਜ਼ਰੂਰ ਕਰਨਾ ਚਾਹਾਂਗਾ, ਸਾਡਾ ਵੀਰ ਤਗੜੇ ਹੋ ਕੇ ਤੁਰੇਗਾ। ਸਾਨੂੰ ਪੂਰਨ ਆਸ ਹੈ ਕਿ ਕਾਂਗਰਸ ਦੀ ਕਾਮਯਾਬੀ ਦੇ ਵਿੱਚ ਨੁਮਾਇਆਂ ਰੋਲ ਯਾਦਵਿੰਦਰ ਸਿੰਘ ਤੇ ਇਹਨਾਂ ਦੀ ਟੀਮ ਆਫ ਰੈਵੋਲੂਸ਼ਨਰੀਜ਼ ਜਿਹੜੇ ਨੇ ਉਹ ਕਰਨਗੇ।
ਇੱਕ ਸੀਐਮ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਉਹਦੇ ਬਾਰੇ ਕੁਝ ਕਹਿਣਾ ਚਾਹੋਗੇ?
ਕਿਹਦੀ ਜੀ?
ਜਿਹੜੀ ਇੱਕ ਵੀਡੀਓ
ਸੀਐਮ ਸਾਹਿਬ ਦੀ? ਅਜੇ ਤੇ ਕਈ ਹੋਣੀਆਂ।
ਨਾਰਾਜ਼ਗੀਆਂ ਜਾਂ ਉਹਨਾਂ ਨੇ ਮੁੱਲ ਨਹੀਂ ਪਾਉਣ ਦਾ ਕਾਰਨ ਅੱਜ ਜਿਹੜਾ ਉਹ ਕਾਂਗਰਸ ਦੇ ਵਿੱਚ ਆਪਾਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿ ਅੱਜ ਕਾਂਗਰਸ ਜਿਹੜੀ ਆ ਉਹ ਸਮੇਂ ਦੀ ਮੰਗ ਆ। ਜਿਸ ਤਰ੍ਹਾਂ ਕਿ ਜਦੋਂ 2022 ਦੀ ਇਲੈਕਸ਼ਨ ਸੀ, ਸਾਰੇ ਆਲ ਵਰਲਡ ਦੇ ਵਿੱਚ ਇਹ ਚੀਜ਼ ਸੀ ਕਿ ਇੱਕ ਵਾਰ ਨਵੀਂ ਬਦਲਾਅ ਵੇਖ ਲਈਏ। ਹੁਣ ਬਦਲਾਅ ਵੇਖ ਕੇ ਚਾਅ ਲੱਥ ਚੁੱਕੇ ਆ। ਹੁਣ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਵਿੱਚ ਹੀ ਵਾਪਸ ਜਿਹੜੇ ਆ ਉਹ ਤੁਸੀਂ ਥੋੜੇ ਸਮੇਂ ਦੇ ਵਿੱਚ ਵੇਖੋ ਕਿ ਸਾਰੇ ਜਿਹੜੇ ਵਾਪਸ ਆਉਣਗੇ, ਜਿੰਨੇ ਵੀ ਤਰਨਤਾਰਨ ਹਲਕੇ ਦੇ ਸਾਥੀ ਉਹ ਸਾਰੇ ਲੈ ਕੇ ਆਵਾਂਗੇ ਤੇ ਕਾਂਗਰਸ ਨੂੰ ਇੱਕ ਵੱਡਾ ਬਲ ਜਿਹੜਾ ਉਹ ਦਵਾਵਾਂਗੇ।
ਲਗਾਤਾਰ ਹੀ ਵੇਖਿਆ ਗਿਆ ਕਿ ਜਿਹੜੇ ਆਗੂ ਆ ਜਾਂਦੇ ਹੈਗੇ, ਲੇਕਿਨ ਵਾਪਸ ਆਉਂਦੀ ਫਿਰ ਪਾਰਟੀ ਵਾਪਸ ਚੱਲ ਜਾਂਦੀ ਹੈ। ਕੋਈ ਇਹੋ ਜਿਹੀ ਗੱਲ
ਇਹ ਦੇਖੋ ਜੀ, ਇਹ ਤੇ ਪ੍ਰੈਸ ਜਾਂ ਤਰਨਤਾਰਨ ਸਾਰਾ ਮੇਰੀ ਜ਼ਬਾਨ ਨੂੰ ਜਾਣਦਾ ਵਾ ਕਿ ਮੈਂ ਆਪਣੀ ਜ਼ਬਾਨ ਤੇ ਖੜਾ ਰਹਿਣ ਵਾਲਾ ਬੰਦਾ ਵਾਂ। ਜੇ ਕਹਿਤਾ ਵਾ ਤੇ ਹੁਣ ਨਹੀਂ ਹਿਲਦੇ, ਇਹ ਗੱਲ ਪੱਕੀ ਆ। ਇਲੈਕਸ਼ਨ ਵੀ ਲੜੀ ਆ ਤੇ ਇਹ ਕੰਮ ਇੱਟ ਵਰਗਾ ਵਾ ਪੱਕਾ ਵੀ ਹੁਣ ਇਹ ਨਹੀਂ ਕਿਤੇ ਜਾਂਦਾ ਵੀ ਹੁਣ ਇਹ ਜਿਹੜਾ ਕਾਂਗਰਸ 'ਚ ਹੀ ਰਵਾਂਗੇ ਤੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਜਿਹੜਾ ਵਾ ਉਹ ਝਟਕਾ ਦਵਾਵਾਂਗੇ। ਅਜੇ ਆਉਣ ਵਾਲੇ ਸਮੇਂ ਦੇ ਵਿੱਚ 100 ਤੋਂ ਵੱਧ ਪਰਿਵਾਰ ਜਿਹੜੇ ਆ ਉਹ ਆਮ ਆਦਮੀ ਪਾਰਟੀ ਤੋੜ ਕੇ ਕਾਂਗਰਸ 'ਚ ਲੈ ਕੇ ਆਵਾਂਗੇ ਤੇ ਕਰਨ ਬੁਰਜ ਨੂੰ ਜਿਤਾਵਾਂਗੇ।
ਬਹੁਤ ਅੱਛਾ, ਗੱਲ ਮੁੱਕੀ।